ਅਜੇ ਕੁੜੀ ਘਰੋਂ ਗਈ ਆ ਤੇ ਤੂੰ ਹੁਣ ਮੇਰੇ ਨਾਲ ਆਡਾ ਲਾ ਕੇ ਬਹਿ ਗਈ ਆ। ਅਜੇ ਕਹਿੰਦੀ ਮੈਂ ਕੋਈ ਗੱਲ ਹੀ ਨਹੀਂ ਕਰਦੀ ਮੈਂ ਕੋਈ।
ਜਿਹੜੀਆਂ ਸਿਆਣੀਆਂ ਜਨਾਨੀਆਂ ਹੁੰਦੀਆਂ ਨਾ, ਉਹ ਏਦਾਂ ਨਹੀਂ ਕਰਦੀਆਂ। ਨਿੱਕੇ ਨਿੱਕੇ ਨਿਆਣੇ ਨੂੰ ਛੱਡ ਕੇ ਤੇ ਚੱਲ ਪੇਕੇ, ਘਰਾਂ ਵਿੱਚ ਸੌ ਗੱਲਾਂ ਹੋ ਜਾਂਦੀਆਂ ਵਾ।
ਜਾਣਾ ਕੋਈ ਨਹੀਂ ਚਾਹੁੰਦਾ ਘਰੋਂ, ਕੌਣ ਜਾਣਾ ਚਾਹੁੰਦਾ ਵਾ? ਪਰ ਤੁਸੀਂ ਇੱਥੇ ਟਿਕਣ ਦਓ ਤੇ ਫੇਰ ਹੀ ਮੈਂ ਟਿਕਾਂ। ਟਿਕਣ ਤੇ ਤੁਸੀਂ ਦਿੰਦੇ ਨਹੀਂ।
ਚੱਲ ਕੋਈ ਗੱਲ ਨਹੀਂ, ਹੁਣ ਚਾਅ ਲੱਥ ਗਿਆ ਨਾ, ਹੁਣ ਕਰ ਕੰਮ।
ਮੰਮੀ, ਕੱਪੜੇ ਜੋੜਨ ਡਈ ਆ।
ਆਹੋ, ਆ ਪਏ ਥੋੜੇ ਜਿਹੇ, ਮੈਂ ਚੱਲ ਜੋੜ ਦਿੰਨੀ ਆ ਇਹਨਾਂ ਨੂੰ।
ਤੇ ਕੱਪੜੇ ਤੇ ਜੋੜੀ ਜਾਨੀ ਆ, ਤੇ ਮੈਂ ਤੇ ਗੱਲ ਕਰਨੀ ਸੀ।
ਹਾਂ ਹਾਂ, ਕਰ।
ਫੋਨ ਆਉਣ ਡਿਆ ਸੀ ਫੇਰ ਬਾਹਰ ਵਾਲੇ ਦਾ।
ਅੱਛਾ।
ਉਹ ਤੇ ਐਵੇਂ ਲਾਲ ਪੀਲਾ ਹੀ ਬੜਾ ਹੋਣ ਡਿਆ, ਪਤਾ ਨਹੀਂ ਕਿੰਨਾ ਕੁ ਉਹਨੇ ਭਖਾਇਆ ਵਾ ਉਹਨੂੰ ਤੇ।
ਤੇ ਹੁਣ ਕਿੱਦਾਂ ਕਰਨੀ ਫਿਰ?
ਮੇਰਾ ਇਰਾਦਾ ਚੱਲ ਜਾਨੀ ਆ।
ਚਾਰਕਾਂ ਦੀ ਵਾਰੀ ਚੱਲ ਜਾ, ਜੇ ਮੁੜ ਕੇ ਕੋਈ ਗੱਲਬਾਤ ਹੋਵੇਗੀ ਤੇ ਫਿਰ ਆਪਣੇ ਫਿਰ ਵੇਖ ਲਾਂਗੇ।
ਉਹ ਹੀ ਕਿ ਉਹਨੇ ਚੁੱਕਣਾ ਦਿੱਤੀ ਹੋਣੀ ਆ ਚੰਗੀ।
ਆ ਫੇਰ ਆਣ ਕੇ ਲੜੇਗਾ, ਆਣ ਕੇ ਬੋਲੇਗਾ ਆਣ ਕੇ ਤੇ ਫਿਰ ਸ਼ਾਇਦ।
ਇੱਕ ਦੀਆਂ ਦਸ ਦਸ ਲਾ ਕੇ ਤੇ ਦਸੀਆਂ ਹੋਣੀਆਂ ਵਾ, ਤੇ ਉਹ ਮੇਰੇ ਦੁਆਲੇ ਹੋਇਆ ਸੀਗਾ, ਮੁੰਡਾ ਕੱਲਾ ਛੱਡ ਆਈ ਆ, ਉਹ ਆ ਜੇ ਆ, ਤੂੰ ਇੱਥੇ ਆ ਗਈ ਆ।
ਆ ਆ ਆ ਤੇ ਉਹਨੇ ਆਖਿਆ ਹੋਣਾ ਵਾ, ਤਾਂ ਹੀ ਉਹਨੇ ਡਿਆ ਵਾ।
ਕਈ ਕੁਛ ਕਰਨ ਡਿਆ ਸੀਗਾ ਉਹ।
ਚੱਲ ਐਰਕਾਂ ਦੀ ਵਾਰ ਤੂੰ ਚੱਲ ਹਾਂ, ਤਿਆਰ ਹੋ ਤੇ ਚੱਲ ਜਾ।
ਨਾਲੇ ਉਦਾਂ ਤੇ ਭਾਵੇਂ ਮੈਂ ਨਾ ਹੀ ਜਾਂਦੀ, ਉਹ ਆਖਣ ਡਿਆ ਵੀ ਮੈਂ ਆ ਜਾਣਾ ਵਾ ਦੋਵਾਂ ਕੁ ਦਿਨਾਂ ਤੱਕ।
ਹੂੰ। ਅੱਛਾ।
ਤੇ ਫੇਰ ਆ ਗਿਆ ਨਾ ਤੇ ਫੇਰ ਐਵੇਂ ਗੱਲ ਜ਼ਿਆਦਾ ਵਾ ਜ਼ਿਆਦਾ ਵੱਧ ਜਾਣੀ ਆ ਗੱਲ।
ਫੇਰ ਕਪੱਤ ਜ਼ਿਆਦਾ ਵਧਣਾ ਵਾ। ਆਹੋ।
ਤੇ ਮੈਂ ਆਨੀ ਆ ਵੀ ਮੈਂ ਹੁਣ ਚਲੀ ਜਾਨੀ ਆ।
ਆਹੋ, ਹੁਣ ਚੱਲ ਜਾ ਫਿਰ ਤੂੰ।
ਤੇ ਚੱਲ ਕੋਈ ਨਹੀਂ, ਫੇਰ ਮੈਂ ਹੁੰਨੀ ਆ ਤਿਆਰ ਤੇ ਮੈਂ ਚਲੀ ਜਾਨੀ, ਸਵੇਰੇ ਵੀ ਜਾਣਾ ਤੇ ਹੁਣ ਵੀ ਜਾਣਾ।
ਤੇ ਸੱਸ ਵੀ ਤੇਰੀ ਬੜੀ ਚਵਲ ਵਾ। ਭਰਮਾਇਆ ਹੋਣਾ ਚੰਗਾ ਉਹਨੂੰ ਬਾਹਰ ਤੇ ਭਖਾਇਆ ਹੋਣਾ ਵਾ ਤੇ ਹੁਣ ਉਹ ਤੇ ਭੁੜਕਦਾ ਹੋਣਾ।
ਉਹ ਤਾਂ ਹੀ ਕਿ ਪਤਾ ਤੇ ਮੈਨੂੰ ਹੈਗਾ ਹੀ ਆ, ਉਹਨੇ ਹੀ ਸਗਾਤ ਨੇ, ਡੈਡੀ ਨੇ ਤਾਂ ਨਹੀਂ ਕੋਈ ਗੱਲ ਦੱਸੀ ਹੋਣੀ।
ਆਹੋ, ਤਾਂ ਹੀ ਭੁੜਕਣ ਡਿਆ ਹੋਣਾ ਜ਼ਿਆਦਾ। ਤੇ ਗੇਤੀ ਘਰ ਚੱਲ ਜਾਏਂਗੀ ਤੇ ਚੰਗੀ ਰਹਿ ਜਾਏਂਗੀ, ਜੇ ਉਹਦੇ ਹੁੰਦਿਆਂ ਗਈ ਤੇ ਉਹਨੇ ਜ਼ਿਆਦਾ ਭੁੜਕਣਾ ਵਾ ਉਹਨੇ।
ਨਹੀਂ, ਮੈਂ ਚੱਲ ਜਾਣਾ ਵਾ, ਤੇ ਬਾਕੀ ਇਹ ਆ, ਇਹਨਾਂ ਨੂੰ ਨਹੀਂ ਮੈਂ ਦੱਸ ਕੇ ਜਾਣਾ ਵੀ ਦਿਲਬਾਗ ਦਾ ਫੋਨ ਆਇਆ ਸੀ।
ਨਹੀਂ ਕਿਸੇ ਦੱਸੀ ਨਾ ਤੂੰ ਕਿਸੇ ਨੂੰ ਵੀ।
ਆਹ ਮੈਂ ਇਹੋ ਇਹਨਾਂ ਨੂੰ ਕਹਿਣਾ ਵੀ ਮੈਂ ਤੁਹਾਡੇ ਤੋਂ ਦੁਖੀ ਹੋ ਕੇ ਚੱਲੀ ਆ।
ਆਹੋ।
ਜੇ ਇਹਨਾਂ ਨੂੰ ਪਤਾ ਲੱਗ ਗਿਆ ਨਾ, ਉਹ ਤੇ ਅੱਗੇ ਬੜੇ ਉਹਦੇ ਕੰਨ ਭਰਨ ਡਈ ਆ, ਤੇ ਫੇਰ ਇਹਨਾਂ ਦੀ ਸਗੋਂ ਚੜ੍ਹਤ ਹੋ ਜਾਣੀ ਆ ਵੀ ਲੈ ਹੁਣ ਉਹਦਾ ਫੋਨ ਆਇਆ ਤੇ ਹੁਣ ਗਈ ਕਿ ਨਹੀਂ ਉਸੇ ਵੇਲੇ।
ਆ ਨਹੀਂ ਜਾਣਾ ਪੈਣਾ ਫਿਰ, ਤੂੰ ਗੇਤੀ ਗੇਤੀ ਹੋ ਤਿਆਰ ਤੂੰ।
ਆਹ ਇਹਨੂੰ ਵੀ ਸਗਾਤ ਨੂੰ ਮੈਂ ਇਹੋ ਕਹਿ ਕੇ ਜਾਣਾ ਵੀ ਮੈਂ ਤੇਤੋਂ ਦੁਖੀ ਹੋ ਕੇ ਚੱਲੀ ਆ, ਮੁੰਡਾ ਆਹ ਕੰਮ ਕਰਨ ਲੱਗਾ ਸੀ ਤੇ ਮੈਂ ਤਾਂ ਚੱਲੀ ਆ। ਚੱਲ ਮੈਂ ਹੋਵਾਂ ਤਿਆਰ ਫਿਰ।
ਨਹੀਂ ਇਹਨੇ ਹੁਣ ਚੱਲ ਜਾਣਾ ਵਾ। ਵਾਹ, ਮਾਵਾਂ ਧੀਆਂ ਬਹਿ ਜਾਂਦੀਆਂ ਸੀ ਤੇ ਚੱਲ ਜੀ ਲੱਗਾ ਰਹਿੰਦਾ ਸੀਗਾ, ਤੇ ਨਾਲੇ ਉਹਨੂੰ ਵਾਹਵਾ ਰੋਕ ਕਰਕੇ ਰੱਖਿਆ ਸੀ ਇਹਨੇ। ਮੇਰੇ ਕੋਲ ਕਿੱਥੇ ਰੋਕ ਆਉਣੀ ਆ ਹੁਣ ਇਹ।
ਚੱਲ ਤਿਆਰ ਤੇ ਹੋ ਗਈ ਆ, ਜਾਵਾਂ ਟਾਈਮ ਨਾਲ, ਜਾਣਾ ਹੀ ਪੈਣਾ ਵਾ ਕਿ। ਇੱਕ ਤੇ ਨਾ ਜੇ ਮਾਤਾ ਉਹਨੂੰ ਨਾ ਨਾ ਚੁੱਕਣਾ ਦਿੰਦੀ ਤੇ ਉਹਨੇ ਫੋਨ ਨਹੀਂ ਕਰਨਾ। ਮਾਤਾ ਦਾ ਵੀ ਕੁਛ ਨਹੀਂ ਹਾਲ, ਉਹਦੇ ਢਿੱਡ 'ਚ ਕਿੱਥੋਂ ਗੱਲਾਂ ਰਹੀਆਂ ਹੋਣੀਆਂ, ਉਹਨੇ ਤੇ ਇੱਕ ਦੀਆਂ ਚਾਰ ਲਾ ਕੇ ਦੱਸੀਆਂ ਹੋਣੀਆਂ। ਉੱਦਾਂ ਨਾ ਇੱਥੇ ਵਾਹਵਾ ਚੰਗਾ ਸੀ, ਨਾ ਮੈਨੂੰ ਕੋਈ ਕੰਮ ਕਰਨਾ ਪੈਂਦਾ ਸੀ, ਪੱਕੀ ਪਕਾਈ ਰੋਟੀ ਮਿਲਦੀ ਸੀ। ਉੱਥੇ ਜਾ ਕੇ ਫੇਰ ਸਾਰਾ ਸਿਆਪਾ ਕਰਨਾ ਪੈਣਾ। ਚੱਲ ਮਨਾ, ਜਾਣਾ ਤੇ ਪੈਣਾ ਹੀ ਆ ਹੁਣ।
ਚੰਗਾ, ਮੈਂ ਚੱਲੀ ਆ ਹੁਣ।
ਚੱਲੇ ਆ? ਕਿੱਥੇ ਚੱਲੇ ਤੁਸੀਂ?
ਮੈਂ ਚੱਲੀ ਆ ਪਿੰਡ ਕੇ, ਨਾਲੇ ਤੂੰ ਸੌਖੀ ਹੋ ਜਾਏਗੀ। ਮੈਂ ਚੱਲ ਤੈਨੂੰ ਸੌਖੀ ਕਰਦਾ ਥੋੜੀ ਜੀ।
ਦੀਦੀ, ਰੋਟੀ ਪੱਕਣ ਦੀ ਹੈ, ਰੋਟੀ ਖਾ ਕੇ ਫਿਰ ਜਾਇਓ, ਸੁਖਤੇ ਤੁਰ ਪਏ ਤੁਸੀਂ ਤੇ।
ਨੀ ਰਹਿਣ ਦੇ ਰੋਟੀ, ਅੱਗੇ ਤੇ ਤੂੰ ਮੈਨੂੰ ਕਦੀ ਰੋਟੀ ਪੁੱਛੀ ਨਹੀਂ ਚੇਚੀ, ਤੇ ਹੁਣ ਤੂੰ ਲਾਉਣ ਡਈ ਆਂ। ਖੁਸ਼ ਹੋਣੀ ਆ ਨਾ ਅੰਦਰੋਂ ਵੀ ਚੱਲ ਹੁਣ ਰੋਟੀ ਰਾਟੀ ਖਵਾਲ ਦਿੰਨੀ, ਚੱਲ ਤੇ ਚੱਲੀ ਆ।
ਲੈ ਦੀਦੀ, ਏਦਾਂ ਦੀ ਗੱਲ ਤੇ ਕੋਈ ਵੀ ਨਹੀਂ, ਮੈਂ ਸਗੋਂ ਦਈ ਆ ਕੰਮ ਕੁਮ ਕਰਨ ਵੀ ਚੱਲ ਦੀਦੀ ਨੂੰ ਕਹਿੰਦੀ ਆ ਵੀ ਰੋਟੀ ਖਾ ਲਓ, ਰੋਟੀ ਪੱਕ ਚੱਲੀ ਆ, ਤੇ ਤੁਸੀਂ ਤਿਆਰ ਕਾਹਦੇ ਹੋ ਗਈਆਂ ਏਡੀ ਛੇਤੀ?
ਨਹੀਂ ਮੈਂ ਤੇ ਜਾਣਾ ਹੀ ਆ, ਨਾਲੇ ਤੂੰ ਸੌਖੀ ਹੋ ਗਈ ਆ, ਨਾਲੇ ਉਹ ਜਿਹੜਾ ਨਹਿਰੇ ਪੈਣ ਜਾਂਦਾ ਘੜੀ ਮੁੜੀ ਉਹ ਸੌਖਾ ਹੋ ਜਾਊਗਾ। ਤੇ ਮੈਂ ਕਿਹਾ ਹੁਣ ਚੱਲੀ ਜਾਨੀ ਆ ਫਿਰ, ਰੜਕਦੀ ਤੇ ਮੈਂ ਤੁਹਾਨੂੰ ਰਹਿਨੀ ਆ ਚੌਵੀ ਘੰਟੇ।
ਉਹ ਚੱਲ ਕੋਈ ਨਹੀਂ ਦੀਦੀ, ਰਹੋ ਠਾਂ ਦੋ ਚਾਰ ਦਿਨ, ਕੁਛ ਨਹੀਂ ਹੋਣ ਲੱਗਾ, ਐਵੇਂ ਚੱਲੇ ਚੱਲੇ ਕਰੀ ਜਾਂਦੇ ਆ।
ਨੀ ਰਹਿਣ ਦੇ, ਬਹੁਤੇ ਫਫੜੇ ਜੇ ਨਾ ਚੱਲੀ ਆ ਨਾ ਹੁਣ ਤਾਂ ਏਦਾਂ ਕਰਨ ਡਈ ਆ ਵੀ ਦੀਦੀ ਦੋ ਦਿਨ ਰਹਿ ਪਾ, ਦੀਦੀ ਦੋ ਦਿਨ ਰਹਿ ਪਾ।
ਹੁਣ ਚੱਲ ਕਰ। ਲੈ ਦੱਸ ਦੀਦੀ, ਮੈਂ ਉਦੋਂ ਦਾ ਵੀ ਤੁਹਾਨੂੰ ਮੱਥੇ ਵੱਟ ਪਾਇਆ ਵਾ, ਟਾਈਮ ਨਾਲ ਸਗੋਂ ਤੁਹਾਨੂੰ ਰੋਟੀ ਪਾਣੀ ਦੇਣ ਦੀ, ਟਾਈਮ ਨਾਲ ਤੁਹਾਡੇ ਸਾਰੇ ਕੰਮ ਕਰਨ ਦਈ ਆ, ਤੁਸੀਂ ਫਿਰ ਆਹ ਇਦਾਂ ਦੀਆਂ ਗੱਲਾਂ ਕਰਨ ਦੇ ਆ।
ਤੈਨੂੰ ਕੀ ਲੋੜ ਆ ਮੈਨੂੰ ਕੁਛ ਕਹਿਣ ਦੀ? ਤੂੰ ਉਹਨੂੰ ਜੋ ਗਾੜੀ ਲਾਇਆ ਵਾ, ਐਨੀ ਐਨੀ ਗੱਲ ਤੂੰ ਉਹਨੂੰ ਦੱਸਦੀ ਆ, ਦੋ ਚਾਰ ਲਾ ਕੇ ਹੀ ਦੱਸਦੀ ਹੋਏਗੀ। ਉਹ ਕਦੀ ਨਹਿਰੇ ਪੈਣ ਚਲ ਗਿਆ, ਕਦੀ ਕੋ ਹੋ ਗਿਆ, ਫੇਰ ਕੋਈ ਗੱਲਬਾਤ ਹੋ ਗਈ ਤੇ ਆਖਣਾ ਉਹ ਆਈ ਸੀ।
ਚੱਲ ਛੱਡੋ ਠਾਂ, ਕੋਈ ਗੱਲ ਨਹੀਂ, ਰਹੋ ਠਾਂ ਇੱਕ ਦੋ ਦਿਨ ਹੋਰ, ਕੋਈ ਨਹੀਂ ਚੱਲ ਜਿਓ ਫਿਰ ਘਰ ਹੀ ਜਾਣਾ ਆ।
ਨਹੀਂ ਨਹੀਂ ਰਹਿਣ ਦੇ, ਤੂੰ ਪਕਾ ਤੂੰ ਤੇ ਖਾ, ਨਾਲੇ ਉਹਨੂੰ ਖਵਾਲਦੀ, ਉਹਨੂੰ ਵੀ ਦੱਸਦੀ ਜਿਹੜਾ ਚੱਲਿਆ ਸੀ ਨਹਿਰੇ ਪੈਣ ਵੀ ਚੱਲ ਗਈ ਆ, ਹੋ ਜਾ ਸੌਖਾ ਹੁਣ।
ਲੈ ਦੱਸ, ਹੱਦ ਹੀ ਕਰਦੀ ਆ। ਮੈਂ ਨਹੀਂ, ਮੈਂ ਤੇ ਕੰਮ ਧੰਦਾ ਕਰਨ ਦੀ, ਮੈਨੂੰ ਕੀ ਪਤਾ ਵਾ ਕਿ ਤੁਹਾਡੇ ਵਿੱਚ ਕੀ ਗੱਲਬਾਤ ਹੋਈ ਆ ਤੇ ਕੀ ਨਹੀਂ ਹੋਈ। ਹੁਣ ਯਕਦਮ ਜੇ ਤਿਆਰ ਹੋ ਕੇ ਆ ਗਈ ਆ, ਮੈਨੂੰ ਤੇ ਲੱਗਣ ਦਿਆ ਵਾ ਵੀ ਭਾਜੀ ਦਾ ਕਿਤੇ ਫੋਨ ਆਇਆ ਹੋਣਾ ਵਾ ਤੇ ਉਹਨਾਂ ਨੇ ਕੋਈ ਨਾ ਕੋਈ ਗੱਲ ਕੀਤੀ ਹੋਣੀ ਆ, ਤਾਂ ਹੀ ਇਹ ਤਿਆਰ ਹੋ ਕੇ ਭੈਣ ਚੱਲੀ ਆ, ਨਹੀਂ ਤੇ ਉਦਾਂ ਕਿੱਥੋਂ, ਉਦਾਂ ਇਹਨੇ ਹਲੇ ਹਿੱਲਣਾ ਸੀ ਇੱਥੋਂ ਕਦੇ ਵੀ ਨਹੀਂ। ਇਹ ਆ ਵੀ ਉਹਦਾ ਥੋੜ੍ਹਾ ਜਿਹਾ ਡਰ ਹੈਗਾ ਵਾ ਇਹਨੂੰ, ਹੈ ਵੀ ਥੋੜ੍ਹੇ ਗੁੱਸੇ ਵਾਲਾ ਵਾ, ਸੱਸ ਨੂੰ ਤੇ ਸਮਝਦੀ ਕੁਛ ਨਹੀਂ ਆ ਤੇ ਸਹੁਰੇ ਨੂੰ ਤਾਂ ਉੱਦਾਂ ਇਹਨੇ ਮਗਰ ਲਾਇਆ ਵਾ, ਉਹ ਜਿੱਦਾਂ ਕਹਿੰਦੀ ਉਦਾਂ ਹੀ ਕਰੀ ਜਾਂਦਾ ਵਾ ਉਹ ਵੀ। ਚੱਲ ਕੋਈ ਗੱਲ ਨਹੀਂ, ਜੇ ਚੱਲੀ ਆ ਤੇ ਜਾਵੇ ਠਾਂ, ਇੱਥੇ ਆ ਕੇ ਕਿਹੜੇ ਇਹ ਦਈਏ ਕੰਮ ਸਵਾਰਨ, ਉਦਾਂ ਦਾ ਹੀ ਕਲੇਸ਼ ਪਾਇਆ ਵਾ।
ਮੰਮੀ ਮੈਂ ਜਾਨੀ ਆ ਫਿਰ, ਹੋ ਗਈ ਆ।
ਅੱਛਾ, ਤੂੰ ਹੋ ਗਈ ਆਂ ਤਿਆਰ? ਆਹ ਪ੍ਰਾਹੁਣਾ ਵੀ ਆਉਣ ਵਾਲਾ, ਹੁਣ ਸੱਸ ਨਾਲ ਨਾ ਕੋਈ ਗੱਲਬਾਤ ਕਰੀ, ਜੇ ਕੋਈ ਗੱਲ ਕਰੇਗੀ ਤਾਂ ਵੀ ਚੁੱਪ ਕਰ ਰਹੀ ਗਾੜੀਓ।
ਤੇ ਜਾ ਕੇ ਉਹ ਮੈਂ ਉਹਦੇ ਨਾਲ ਕੀ ਗੱਲ ਕਰਨੀ ਆ?
ਪਤਾ ਵਾ ਨਾ।
ਨਹੀਂ ਕਰਦੀ ਮੈਂ ਉਹਨਾਂ ਕੋਈ ਗੱਲ, ਮੈਨੂੰ ਵੀ ਪਤਾ ਵਾ ਵੀ ਉਹ ਆਉਣ ਵਾਲਾ ਵਾ।
ਆਹ ਪ੍ਰਾਹੁਣਾ ਵੀ ਆਉਣ ਵਾਲਾ ਵਾ ਬਾਹਰੋਂ, ਤੇ ਕੱਲ ਨੂੰ ਹੋਰ ਨਾ ਕਪੱਤ ਜ਼ਿਆਦਾ ਵਧਾ ਕੇ ਤੇ ਪੈ ਜੇ ਉੱਥੇ।
ਨਹੀਂ ਨਹੀਂ ਉਹਦਾ ਤੇ ਅੱਗੇ ਬੜਾ ਗੁੱਸਾ ਮਾੜਾ ਵਾ, ਉਹਦੇ ਸਾਹਮਣੇ ਨਹੀਂ ਗੀ ਮੈਂ ਕੋਈ ਗੱਲ ਕਰਨੀ, ਉਹਦੇ ਸਾਹਮਣੇ ਮੈਂ ਚੰਗੀ ਬਣ ਕੇ ਰਹਿਣਾ ਵਾ।
ਆਹ
ਜਿਹੜਾ ਉਹ ਮੈਨੂੰ ਨਾ ਕਵੇ, ਉਹਨੂੰ ਇਹੋ ਲੱਗੇ ਵੀ ਇਹਦਾ ਹੀ ਕਸੂਰ ਵਾ, ਮੇਰਾ ਨਹੀਂ ਹੈਗਾ ਕੋਈ ਵੀ।
ਤੇ ਕੀ ਪਤਾ ਉਹਨੇ ਕਿੰਨਾ ਕੁ ਭਖਾਇਆ ਤੇ ਕਿੰਨਾ ਕੁ ਨਹੀਂ ਭਖਾਇਆ ਉਹਨੂੰ ਵੀ ਹੁਣ ਅਜੇ ਕੀ ਪਤਾ ਗਾੜੀ ਹੁਣ।
ਭਖਾਉਂਦੀ ਰਵੇ ਭਖਾਉਂਦੀ ਆ ਤੇ ਕੋਈ ਗੱਲ ਨਹੀਂ, ਮੈਨੂੰ ਵੀ ਸਾਰਾ ਵ- ਵਤਰਾਂ ਦਾ ਪਤਾ ਵਾ।
ਉਹ ਤੇ ਹੁਣ ਬਾਅਦ ਚ ਹੀ ਪਤਾ ਲੱਗੂਗਾ ਹੁਣ।
ਜਦੋਂ ਆਇਆ ਨਾ ਮੈਂ ਇਹਨੂੰ ਹੀ ਮਾੜੀ ਬਣਾਉਣਾ ਵਾ, ਮੈਂ ਨਹੀਂ ਬਣਨਾ ਵੇਖੀ, ਮੈਂ ਚੰਗੀ ਬਣ ਕੇ ਰਹਿਣਾ ਉਹਦੇ ਸਾਹਮਣੇ।
ਹੂੰ ਹਾਏ, ਤੇ ਹੁਣ ਤੂੰ ਚੱਲ ਗਈ ਤੇ ਮੇਰਾ ਤਾਂ ਮਗਰੋਂ ਜੀਅ ਨੀ ਲੱਗਣਾ ਹੁਣ।
ਚੱਲ ਕੋਈ ਗੱਲ ਨਹੀਂ, ਜੀ ਕਿਉਂ ਨਹੀਂ ਲੱਗਣਾ, ਤੇਰੀ ਨੂੰਹ ਰਾਣੀ ਹੈਗੀ ਆ ਨਾ, ਉਹਨਾਂ ਗੱਲਾਂ ਬਾਤਾਂ ਮਾਰ ਲਿਆ ਕਰੀ ਘੜੀ।
ਤੈਨੂੰ ਮਿਲ ਆਈ ਨੂੰਹ ਰਾਣੀ ਨੂੰ?
ਮਿਲ ਆਈ ਆ, ਮੈਂ ਕਿਹਾ ਚੱਲੀ ਆ ਹੁਣ, ਹੋ ਜਿਓ ਸੌਖੇ। ਨਾਲੇ ਉਹ ਕਦੀ ਨਹਿਰੇ ਪੈਣ ਜਾਂਦਾ ਤੇ ਕਦੀ ਕੋਹ, ਮੈਂ ਕਿਹਾ ਦੋਵੇਂ ਜਾਣੇ ਹੁਣ ਸੌਖੇ ਹੋ ਜਿਓ।
ਹੂੰ।
ਚੱਲ ਚੱਲੀ ਆ ਮੈਂ। ਨਹੀਂ ਦੀਦੀ ਰੋਟੀ ਖਾ ਕੇ ਜਾਈ, ਰੋਟੀ ਖਾ ਕੇ ਜਾਈ, ਮੈਂ ਬਥੇਰੀਆਂ ਖਾ ਲਈਆਂ ਤੇਰੀਆਂ ਰੋਟੀਆਂ, ਰਹਿਣ ਦੇ ਹੁਣ ਤੂੰ ਮੈਨੂੰ।
ਚੱਲ ਹੁਣ ਛੇਤੀ ਫਿਰ ਫੇਰਾ ਮਾਰੀ ਮੁੜ ਕੇ ਹੁਣ।
ਚੱਲ ਕੋਈ ਨਹੀਂ, ਜੇ ਤੇ ਉਹ ਆ ਗਿਆ ਨਾ ਤੇ ਫਿਰ ਉਹਦੇ ਨਾਲ ਆਉਂਗੀ ਮੈਂ।
ਆਹੋ। ਆਹੋ, ਤੇ ਬਹੁਤੀ ਗੱਲ ਨਾ ਵਧਾਉਂਦੇ ਰਿਹੋ ਘਰ, ਜੇ ਕੋਈ ਗੱਲ ਹੋ ਵੀ ਜਾਊ ਤੇ ਤਾਂ ਵੀ ਚੁੱਪ ਕਰ ਰਿਓ ਹੁਣ।
ਆਹੋ। ਨਹੀਂ ਨਹੀਂ, ਤੇ ਮੈਂ ਬੱਸੇ ਹੀ ਚੱਲ ਜਾਣਾ ਵਾ ਹੁਣ।
ਤੇ ਆਪੇ ਨੂੰ ਲਵਲੀ ਛੱਡ ਆਉਂਦਾ ਵਾ।
ਉਹ ਨਹੀਂ ਰਹਿਣ ਦੇ, ਮੈਂ ਨਹੀਂ ਲਵਲੀ ਨੂੰ ਖੜਨਾ, ਇਹ ਮੁੜ ਕੇ ਉਹਨੂੰ ਕਹੋ ਕਹਿੰਦੀ ਫਿਰੂਗੀ ਤੇ ਜਿੱਦਾਂ ਮੈਂ ਆਈ ਉਦਾਂ ਮੈਂ ਜਾ ਨਹੀਂ ਸਕਦੀ।
ਹੂੰ।
ਨਾਲੇ ਮੁੜ ਕੇ ਕੀ ਪਤਾ ਵਾ ਉਹਦਾ, ਅੱਗੇ ਸੱਸ ਮੇਰੀ ਨੇ ਉਹਨੂੰ ਫੋਨ ਕਰਕੇ ਤੇ ਦੱਸੀਆਂ ਸੀ ਸਾਰੀਆਂ ਗੱਲਾਂ, ਫੇਰ ਇਹਦੇ ਵਰਗਾ ਘਰ ਚਲ ਗਿਆ ਤੇ ਫੇਰ ਉਹ ਇਹਨੂੰ ਦੱਸੂਗੀ, ਇਹ ਇੱਥੇ ਦੀਆਂ ਦੱਸੂਗਾ ਤੇ ਮੈਂ ਤੇ ਫਸ ਗਈ ਨਾ ਵਿੱਚ ਫਿਰ।
ਹੂੰ। ਆਹ ਤੇ ਉਹ ਤੇ ਫਿਰ ਕਰਨੀਆਂ ਪੈਣੀਆਂ ਨੇ।
ਇਹਨੂੰ ਤੂੰ ਰਹਿਣ ਹੀ ਦੇ, ਮੈਂ ਜਿੱਦਾਂ ਆਈ ਸੀ ਨਾ ਮੈਂ ਉਦਾਂ ਹੀ ਚੱਲ ਜਾਂਦੀ ਆ। ਚੱਲ ਚੰਗਾ ਫਿਰ।
ਚੰਗਾ। ਕੁੜੀ ਚਲ ਗਈ ਆ ਤੇ ਹੁਣ ਮੇਰਾ ਵੀ ਮਗਰੋਂ ਜੀਅ ਨੀ ਲੱਗਣਾ, ਕੱਲੀ ਹੁਣ ਇਸ ਤਰ੍ਹਾਂ ਫਿਰ ਬਹਿ ਰਿਆ ਕਰੂੰਗੀ। ਉਹਦਾ ਵੀ ਮਨ ਮਰਜ਼ੀ ਦੀ ਮਾਲਕ ਵਾ, ਲਾਗੇ ਬਹਿ ਜੇ ਬਹਿ ਜੇ, ਨਾ ਬਹਿ ਜੇ ਤੇ ਨਾ ਬਹਿ ਜੇ।
ਮੰਮੀ,
ਹੂੰ।
ਤੁਸੀਂ ਬੈਠੇ ਆ ਤੇ ਉਹ ਦੀਦੀ ਨੇ ਤਾਂ ਪਹਿਲਾਂ ਨਾਂ ਨੂੰ ਲਿਆ ਹੀ ਨੀਗਾ ਜਾਣ ਦਾ, ਤੇ ਯਕਦਮ ਜੇ ਤਿਆਰ ਹੋ ਕੇ ਤੇ ਚਲ ਗਏ ਆ।
ਨਹੀਂ, ਉਹ ਦੁਖੀ ਹੋ ਕੇ ਗਈ ਆ ਇੱਥੋਂ ਤੁਹਾਡੇ ਕੋਲ।
ਦੱਸ ਅਸੀਂ ਉਹਨੂੰ ਕੀ ਕਹਿਣ ਦੇ ਸੀ?
ਹਾਂ, ਉਹ ਸੁਖੀ ਨਹੀਂ ਗਈ, ਉਹ ਦੁਖੀ ਹੋ ਕੇ ਗਈ ਹੈ। ਜੇ ਉੱਥੋਂ ਸੱਸ ਨਾਲ ਲੜ ਕੇ ਨਿਕਲ ਕੇ ਆਈ ਤੇ ਇੱਥੇ ਉ- ਉਦੋਂ ਜ਼ਿਆਦਾ ਕਲੇਸ਼ ਪੈ ਗਿਆ ਸੀ।
ਦੱਸ ਤੁਸੀਂ ਵੀ ਏਦਾਂ ਦੀਆਂ ਗੱਲਾਂ ਕਰੀ ਜਾਂਦੇ ਆ।
ਆਹ, ਤੇ ਕਰਾਂ ਤੇ ਨਾ ਕੀ ਕਰਾਂ ਫਿਰ ਮੈਂ?
ਕੀ ਮੱਥੇ ਵੱਟ ਪਾਇਆ ਉਦਣ ਦਾ, ਟਾਈਮ ਨਾਲ ਰੋਟੀ ਪਾਣੀ ਪਕਾ ਕੇ ਦੇਣ ਦੇ, ਸਾਰੇ ਕੰਮ ਤੇ ਕਰਨ ਦੇ ਆ।
ਸੁਆਹ ਰੋਟੀ ਪਾਣੀ ਦੇਣ ਡੇ ਖਾਣ ਨੂੰ ਤੁਸੀਂ। ਕੋਈ ਕ- ਕੋਈ ਨਹਿਰੇ ਪਾਣ ਚਲ ਜਾਂਦਾ ਤੇ ਕੋਈ ਕ- ਕੁਛ ਕਰਨ ਬਹਿ ਜਾਂਦਾ, ਕੋਈ ਕੁਛ ਕਰਨ ਬਹਿ ਜਾਂਦਾ ਵਾ ਇੱਥੇ।
ਮੈਂ ਤਾਂ ਹੁਣ ਵੀ ਫੁਲਕੇ ਡਈ ਸੀ ਰਸੋਈ ਵਿੱਚ ਲਾਉਣ ਤੇ ਮੈਂ ਕਿਹਾ ਚੱਲ ਦੀਦੀ ਨੂੰ ਕਹਿੰਦੀ ਵੀ ਚੱਲ ਰੋਟੀ ਖਾ ਲਓ। ਉਹ ਤੇ ਤਿਆਰ ਹੋ ਕੇ ਉਦੋਂ ਪਤਾ ਲੱਗਾ ਵਾ ਜਦੋਂ ਕਿੱਟ ਪਾ ਲਈ ਮੋਢੇ।
ਜਿੱਦਣ ਦੀ ਉਹ ਆਈ ਉਦਣ ਦੀਆਂ ਤੇ ਰੋਟੀਆਂ ਬਥੇਰੀਆਂ ਖਵਾਲਣ ਡਈ ਆ ਉਹਨੂੰ। ਰੋਂਦੀ ਫਿਰਦੀ ਤੁਹਾਡੀ ਜਾਨ ਨੂੰ ਇੱਥੇ ਉਹ।
ਚੱਲ ਮੰਮੀ, ਜਿੰਨੇ ਜੋਗੇ ਹੈਗੇ ਆ ਕਰਨੀ ਡਏ ਸੀ ਉਦਣ ਦਾ।
ਨਾ, ਰੋਂਦੀ ਘਰੋਂ ਨਿਕਲ ਕੇ ਗਈ ਆ ਉਹ।
ਨਾ ਤੇ ਉਹ ਵਿਚਾਰੇ ਕੋਈ ਗੱਲ ਕਰਦੇ ਆ ਤੇ ਨਾ ਕੋਈ ਮਾੜੀ ਚੰਗੀ ਮੈਂ ਹੀ ਕੀਤੀ ਆ। ਪਤਾ ਨਹੀਂ ਵੀ ਅਸੀਂ ਦੋਵੇਂ ਜੀ ਕਿਉਂ ਨਹੀਂ ਚੰਗੇ ਲੱਗਦੇ ਹੈਗੇ ਤੁਹਾਨੂੰ, ਮੈਨੂੰ ਤੇ ਇਹ ਗੱਲ ਦੀ ਸਮਝ ਨਹੀਂ ਆਉਂਦੀ। ਚਾਹੇ ਫਿਰ ਅਸੀਂ ਕਿਸੇ ਬੰਨੇ ਨਿਕਲ ਜਾਈਏ।
ਨਿਕਲਣਾ ਕਿਉਂ ਵਾ? ਤੁਸੀਂ ਵੀ ਇੱਥੇ ਰਹਿਣਾ ਵਾ ਤੇ ਉਹਨੇ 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 ਵੀ ਇੱਥੇ ਹੀ ਆਉਣਾ ਵਾ।
ਪਰ ਆਉਣਾ ਤਾਂ ਸਹੀ ਆ, ਪਰ ਕੀ ਇਹੋ ਜਿਹਾ ਆਉਣ ਵਾ।
ਤੇ ਜਦੋਂ ਕਿਸੇ ਧੀ ਪੁੱਤ ਨੂੰ ਗਾੜੀ ਕੋਈ ਜਾਣਨਾ ਹੀ ਨਹੀਂ ਤੁਸੀਂ ਕਿਸੇ ਨੇ ਚੱਜ ਨਾਲ, ਤੇ ਫਿਰ ਉਹ ਉਹਦੇ ਆਉਣ ਦਾ ਆਉਣ ਦਾ ਵੀ ਫਾਇਦਾ। ਜੇ ਉਹ ਲੜ ਕੇ ਆ ਗਈ ਘਰੋਂ, ਜੇ ਤੂੰ ਚੰਗੀ ਹੁੰਦੀ ਤੇ ਤੂੰ ਗੱਲ ਨਾ ਲਾਉਂਦੀ ਉਹਨੂੰ। ਤੂੰ ਇੱਕ ਦਿਨ ਵੀ ਲਾਈ ਇਹ ਗੱਲ ਦੇ ਨਾਲ?
ਤੇ ਅਸੀਂ ਅੰਮੀ ਮਾੜਾ ਵੀ ਕੀ ਕੀਤਾ ਉਹਦਾ ਉਦਣ ਦਾ?
ਹਾਂ, ਤੇ ਤੁਸੀਂ ਤੇ ਲੜ ਲੜ ਕੇ ਲੜ ਲੜ ਕੇ ਬਸ ਟਾਈਮ ਕੱਢੇ ਨੇ ਤੁਸੀਂ।
ਲੈ ਦੱਸ, ਉਲਟਾ ਤੁਸੀਂ ਸਾਡਾ ਕਸੂਰ ਕੱਢੀ ਜਾਂਦੇ ਆ। ਅਸੀਂ ਤਾਂ ਸਗੋਂ ਵਾਧੂ ਕੋਈ ਉਦਣ ਦੀ ਗੱਲ ਕੀਤੀ ਨਹੀਂ ਆ ਵੀ ਚੱਲ ਕੋਈ ਨਹੀਂ ਜੇ ਆ ਗਈ ਆ ਤੇ ਕੋਈ ਗੱਲ ਨਹੀਂ, ਆਪੇ ਚੱਲ ਜਾਊਗੀ।
ਐ ਐਦੋਂ ਵਾਧੂ ਹੋਰ ਹੋਣੀਆਂ ਨੇ ਅਜੇ।
ਮੰਮੀ, ਤੁਹਾਨੂੰ ਵੀ ਪਤਾ ਨਹੀਂ ਕਿਉਂ ਸਾਡੇ ਸਾਡੇ ਵਿੱਚ ਹੀ ਆਹ ਵਾਲੀਆਂ ਗੱਲਾਂ ਨਜ਼ਰ ਆਉਂਦੀਆਂ ਵਾ। ਅਸੀਂ ਤਾਂ ਕੋਈ ਮਾੜੀ ਚੰਗੀ ਕੀਤੀ ਨਹੀਂ ਆ।
ਕੀਤੀਆਂ ਵਾ, ਕੀਤੀਆਂ ਕਿਉਂ ਨਹੀਂ? ਹੁਣ ਉਹਦੇ ਉਹਦੇ ਸਾਨੂੰ ਵੀ ਪਤਾ ਜਿਹੜੀਆਂ ਕੀਤੀਆਂ ਵਾ।
ਜਾਂ ਤਾਂ ਦੱਸੋ ਵੀ ਨਾ ਵੀ ਕਿਹੜੀਆਂ ਕੀਤੀਆਂ ਤੇ ਕਿਹੜੀਆਂ ਨਹੀਂ, ਪਤਾ ਵੀ ਲੱਗੇ।
ਜੇ ਕੁੜੀ ਘਰੋਂ ਗਈ ਆ ਤੇ ਤੂੰ ਹੁਣ ਮੇਰੇ ਨਾਲ ਆਡਾ ਲਾ ਕੇ ਬਹਿ ਗਈ ਆ। ਅਜੇ ਕਹਿੰਦੀ ਮੈਂ ਕੋਈ ਗੱਲ ਹੀ ਨਹੀਂ ਕਰਦੀ ਮੈਂ ਕੋਈ।
ਕੀ ਇਹਨਾਂ ਮਾਵਾਂ ਧੀਆਂ ਨਾਲ ਮੱਥਾ ਮਾਰਨਾ ਵਾ? ਜੇ ਧੀ ਆ ਉਹ ਵੀ ਵੱਧ ਤੇ ਮਾਂ ਉਹ ਤੋਂ ਵੱਧ। ਮਾਂ ਨੂੰ ਤਾਂ ਖਰੇ ਅਸੀਂ ਕਿਉਂ ਨਹੀਂ ਚੰਗੇ ਲੱਗਦੇ ਘਰ ਦੇ ਵਿੱਚ। ਜੇ ਨਹੀਂ ਸੀ ਮੈਂ ਤੁਹਾਨੂੰ ਚੰਗੀ ਲੱਗਦੀ ਤਾਂ ਤੁਸੀਂ ਕਾਹਦੇ ਵੀ ਵਿਆਹ ਕੀਤਾ ਨਾ ਹਾਂ ਕਰਦੇ। ਉਦੋਂ ਤਾਂ ਕਹਿੰਦੇ ਸੀ ਵੀ ਸਾਡਾ ਮੁੰਡਾ ਵੀ ਵਿਆਹਿਆ ਜਾਵੇ ਤੇ ਸਾਰੇ ਕੰਮ ਹੋ ਜਾਣ। ਹੁਣ ਨਾ ਤੁਹਾਨੂੰ ਮੁੰਡਾ ਚੰਗਾ ਲੱਗਦਾ ਤੇ ਨਾ ਹੀ ਮੈਂ ਚੰਗੀ ਲੱਗਦੀ ਆ। ਲੈ ਵੀ ਜਿੰਨਾ ਮਰਜ਼ੀ ਇਹਨਾਂ ਦਾ ਕਰ ਲਓ, ਪਰ ਇਹਨਾਂ ਨੇ ਨਾ ਨਹੀਂ ਕਰਨਾ ਵੀ ਸਾਡਾ ਕਰਦੀਆਂ ਵਾ। ਉਹ ਵੀ ਬਥੇਰੀਆਂ ਸੁਣਾ ਗਈ ਆ ਤੇ ਹੁਣ ਇਹਨਾਂ ਨੇ ਵੀ ਉਹ ਕੁਛ ਕਹਿ ਤਾ ਵਾ। ਤੁਸੀਂ ਤੇ ਉਹਨੂੰ ਇਹ ਪੱਲੇ ਹੀ ਨਹੀਂ ਬੰਨਿਆ ਉਦਣ ਦਾ, ਤੁਹਾਡੇ ਤੋਂ ਦੁਖੀ ਹੋ ਕੇ ਗਈ ਆ। ਉਹ ਤਾਂ ਸਾਨੂੰ ਪਤਾ ਹੀ ਆ ਵੀ ਸਾਡੇ ਤੋਂ ਦੁਖੀ ਹੋ ਕੇ ਗਈ ਆ ਕਿ ਕਿਹੜੀ ਗੱਲੋਂ ਗਈ ਆ। ਇਹਨਾਂ ਰਾਦੇ ਖਰਿਆਂ ਨੂੰ ਪਤਾ ਕੱਖ ਨਹੀਂ ਆ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਹਾਂਜੀ, ਠੀਕ ਆ, ਵਧੀਆ।
ਮੰਮੀ ਡੈਡੀ ਦਾ ਕੀ ਹਾਲ ਆ? ਠੀਕ ਠਾਕ ਆ?
ਉਹ ਵੀ ਠੀਕ ਆ, ਤੇ ਲੰਮੇ ਪਏ ਜੇ?
ਮੈਂ ਨਾ ਪੁੱਤ ਪੱਠੇ ਲੈ ਕੇ ਆਇਆ ਸੀ ਤੇ ਮੈਂ ਨਹਾ ਧੋ ਕੇ ਮੈਂ ਕਿਹਾ ਚੱਲ ਦਸ ਮਿੰਟ ਰੈਸਟ ਕਰ ਲੈਣਾ ਵਾ।
ਮੰਮੀ ਕਿੱਥੇ ਗਏ ਆ?
ਮੰਮੀ ਕਿਸੇ ਦੇ ਘਰ ਗਈ ਇੱਥੇ ਆ ਗੁਆਂਢੀਆਂ ਦੇ।
ਅੱਛਾ ਅੱਛਾ।
ਤੇ ਮੇਰੀ ਗੱਲ ਸੁਣ ਪੁੱਤ, ਮੈਂ ਤੇ ਜਦੋਂ ਇੱਥੇ ਸੀ ਉਦੋਂ ਤੂੰ ਚੰਗੀ ਭਲੀ, ਮੇਰੇ ਤੋਂ ਬਾਅਦ 'ਚ ਫਿਰ ਕੀ ਹੋਇਆ ਸੀ?
ਡੈਡੀ ਜੀ, ਤੁਹਾਡੇ ਤੋਂ ਬਾਅਦ ਚ ਤੇ ਕੱਖ ਵੀ ਨਹੀਂ ਹੋਇਆ। ਗੱਲ ਤੇ ਤੁਹਾਡੇ ਹੁੰਦਿਆਂ ਹੀ ਹੋਈ, ਗੱਲ ਤੇ ਰੋਟੀ ਦੀ ਹੋਈ ਸੀ ਨਾ। ਜੇ ਮੈਂ ਸਾਫ਼ ਸਫਾਈਆਂ ਕਰਨ ਲੱਗ ਪਈ ਸੀ ਤੇ ਜੇ ਮੰਮੀ ਇੱਕ ਦਿਨ ਰੋਟੀ ਬਣਾ ਲੈਂਦੇ ਤੇ ਫੇਰ ਕਿੱਧਰ ਦੀ ਆਖਰ ਆ ਗਈ ਸੀ ਭਲਾ? ਉਹ ਕਿੱਥੇ ਚੜੇ ਤੇ ਕਿੱਥੇ ਉਤਰੇ, ਤੇ ਮੈਂ ਵੀ ਦੱਸੋ ਫਿਰ ਕੀ ਕਰਿਆ ਕਰਾਂ?
ਮੇਰੀ ਗੱਲ ਸੁਣ ਪੁੱਤ, ਇਹ ਕਿਹੜਾ ਇੱਕ ਦਿਨ ਦਾ ਕੰਮ ਆ? ਕਿੰਨਾ ਚਿਰ ਤੇਰੇ ਵਿਆਹ ਨੂੰ ਹੋ ਗਿਆ ਤੇ ਤੂੰ ਉਹਦੇ ਸੁਭਾਅ ਦਾ ਅਜੇ ਤੱਕ ਭੇਦ ਨਹੀਂ ਪਾਇਆ।
ਮੈਂ ਹੁਣ ਦੱਸੋ ਕੀ ਕਰਾਂ? ਮੈਂ ਤੇ ਭੇਦ ਪਾਇਆ ਵਾ, ਪਰ ਉਹ ਤੇ ਹੁਣ ਹਟਦੀ ਨਹੀਂ, ਕਿਸੇ ਵੇਲੇ ਵੀ ਨਹੀਂ ਹਟਦੀ, ਤੇ ਮੈਂ ਕੀ ਕਰਿਆ ਕਰਾਂ? ਮੈਨੂੰ ਤੇ ਸਮਝ ਨਹੀਂ ਆਉਂਦੀ ਹੈਗੀ।
ਹੁਣ ਤੇਰਾ ਮਾਂ ਪਿਓ ਕੀ ਕਹੂਗਾ?
ਮਾਂ ਪਿਓ ਨੇ ਕੀ ਕਹਿਣਾ ਵਾ, ਪਤਾ ਹੀ ਆ ਉਹਨਾਂ ਨੂੰ ਵੀ। ਤੇ ਬਾਕੀ ਰਹਿੰਦੀ ਖੁੰਦੀ ਕਸਰ ਜਿਹੜੀ ਐ ਬਾਹਰ ਵਾਲੇ ਕੋ ਕਢਾ ਦਿੰਦੀ ਆ, ਉਹਨੂੰ ਬੜੀ ਛੇਤੀ ਲੂਤੀਆਂ ਲਾਉਣ ਡੈ ਪੈਂਦੀ ਆ।
ਹੁਣ ਨਹੀਂ ਤੂੰ ਲੜ ਕੇ ਜਾਣਾ, ਠੀਕ ਆ ਨਾ? ਜੇ ਕੋਈ ਗੱਲਬਾਤ ਹੁੰਦੀ ਆ ਨਾ ਤੇ ਮੈਨੂੰ ਦੱਸਿਆ ਕਰ ਵੀ ਡੈਡੀ ਜੀ ਆਹ ਗੱਲ ਕਹਿਣ ਡਈ ਮੰਮੀ।
ਜੇ ਮੈਂ ਤੁਹਾਨੂੰ ਡੈਡੀ ਦੱਸਦੀ ਆ ਨਾ, ਫੇਰ ਵੀ ਆ ਕੇ ਮੇਰੇ ਦੁਆਲੇ ਹੋ ਜਾਂਦੀ ਆ ਵੀ ਤੂੰ ਉਹਦੇ ਕੰਨ ਭਰਦੀ ਆ, ਤੂੰ ਏਦਾਂ ਵਾ, ਉਦਾਂ ਵਾ, ਤੇ ਫੇਰ ਮੈਂ ਦੱਸੋ ਕਿਹਨੂੰ ਦੱਸਾਂ ਮੈਂ?
ਤੇ ਮੈਂ ਤਾਂ ਇਸੇ ਕਰਕੇ ਤੇ ਕਹਿਣ ਡਿਆ ਵਾਂ, ਉਹ ਤਾਂ ਹੁਣ ਲੜ ਕੇ ਪਿੰਡ ਨਹੀਂ ਜਾਣਾ ਤੂੰ, ਬਸ ਜੋ ਮਰਜ਼ੀ ਹੋ ਜੇ।
ਚਲੋ ਠੀਕ ਆ, ਕੋਈ ਨਹੀਂ, ਮੈਂ ਤੁਹਾਨੂੰ ਦੱਸ ਦਿਆ ਕਰੂੰਗੀ।
ਠੀਕ ਆ ਕਿ ਨਹੀਂ?
ਚਲ ਕੋਈ ਨਹੀਂ, ਬੈਠੋ ਤੁਸੀਂ ਤੇ ਮੈਂ ਵੇਖ ਲਾਂ ਕੋਈ ਕੰਮ ਫਿਰ।
ਚੱਲ ਵੇਖ ਲੈ ਮੇਰਾ ਪੁੱਤ।
ਗੱਲ ਪਤਾ ਕੀ ਆ, ਬੰਦਾ ਉੱਦਾਂ ਜਾਏ ਨਾ ਮਿਲਣ ਗਿਲਣ ਤੇ ਕੋਈ ਗੱਲ ਨਹੀਂ ਆ। ਹੁਣ ਦੂਜੇ ਚੌਥੇ ਦਿਨ ਤੇ ਤੁਰੀ ਰਹਿੰਦੀ ਆ ਤੇ ਆਖਣਾ ਖਰੇ ਕਿੱਦਾਂ ਦਾ ਉਹਨਾਂ ਦਾ। ਦਲਜਿੰਦਰ ਨੂੰ ਵੀ ਨਾ ਹੁਣ ਆਪਣੀ ਮੰਮੀ ਦੇ ਸੁਭਾਅ ਦਾ ਨਾ ਭੇਦ ਪਾਉਣਾ ਚਾਹੀਦਾ ਵਾ ਵੀ ਇਹ ਕਿੱਦਾਂ ਦੀ ਆ, ਕਿੰਨਾ ਕੁ ਚਿਰ ਲੜ ਲੜ ਕੇ ਜਾਊਗੀ ਪੇਕੇ। ਸਮਝਾਇਆ ਤਾਂ ਹੈਗਾ, ਜੇ ਸਮਝੂਗੀ ਤੇ।
ਏ ਰੱਬਾ, ਕਿੱਦਾਂ ਵੇਖ ਖਲਾਰਾ ਪਾਇਆ ਵਾ। ਉਦੋਂ ਮੈਂ ਗਈ ਸੀ ਉਦੋਂ ਵੀ ਇਹੋ ਹਾਲ ਹੀ ਤੇ ਹੁਣ ਵੀ ਵੇਖ ਫਿਰਨ ਦੀ ਅੱਗ ਲੱਗੀ ਓ ਵੀ ਫੇਰ ਆਵਾਂ ਤੇ ਆਹ ਨਹੀਂ ਪਤਾ ਵੀ ਇਹ ਵੀ ਕੰਮ ਕਰਨਾ ਨਾ। ਮੈਨੂੰ ਮੁੰਡਾ ਹੀ ਕਿਤੇ ਦਿਖਿਆ ਵਾ ਆਈ ਆ ਤੇ ਪਤਾ ਨਹੀਂ ਆਪ ਵੀ ਕਿੱਥੇ ਉੱਡੀ ਆ ਤੇ ਉਹਨੂੰ ਵੀ ਖੜਿਆ ਹੋਣਾ ਵਾ ਨਾਲ ਹੀ ਕਿ। ਚੱਲ ਆਹ ਤੇ ਸਿਆਪਾ ਕਰਾਂ ਪਹਿਲਾਂ, ਇਹ ਤੇ ਕਰਨਾ ਹੀ ਪੈਣਾ ਵਾ।
ਲੈ ਇੱਧਰ ਤੇ ਮੈਡਮ ਆ ਵੀ ਗਈ ਆ। ਆ ਗਈ ਆ, ਲੱਥ ਗਿਆ ਚਾਅ?
ਤੇ ਆਉਣਾ ਹੀ, ਘਰੇ ਹੀ ਆਉਣਾ ਸੀ।
ਆਹੋ, ਉਹਨਾਂ ਦੇ ਘਰੇ ਹੀਗਾ ਗਈ ਤੇ ਏਦਾਂ ਹਾਂ ਵੀ ਜਿੱਦਾਂ ਪੱਕੀ ਉੱਥੇ ਰਹਿਣਾ ਹੁੰਦਾ ਵਾ।
ਮੈਂ ਤੇ ਪੱਕੀ ਰਹਿਣ ਗਈ ਸੀ, ਪਰ ਤੁਸੀਂ ਰਹਿਣ ਕਿੱਥੇ ਦਿੰਦੇ ਸੀ?
ਨਹੀਂ, ਮੈਂ ਕਿਹੜਾ ਤੈਨੂੰ ਲੈਣ ਗਈ?
ਜਿਹੜੀ ਬਾਹਰ ਵਾਲੇ ਨੂੰ ਫੋਨ ਤੇ ਇੰਨੀ ਚੁੱਕਣਾ ਦਿੱਤੀ ਸੀ, ਉਹ ਮੈਨੂੰ ਰਹਿਣ ਦਿੰਦਾ ਸੀ ਫਿਰ ਉੱਥੇ?
ਨਹੀਂ, ਮੈਂ ਕੋਈ ਚੁੱਕਣਾ ਨਹੀਂ ਸੀ ਦਿੱਤੀ। ਜੇ ਤੂੰ ਗਈ ਹਾਂ ਤਾਂ ਉਹਨੂੰ ਦੱਸਣਾ ਹੀ ਵੀ ਮੁੰਡਾ ਛੱਡ ਗਈ ਆ ਤੇ ਆਪ ਚਲ ਗਈ ਆ।
ਆਹੋ, ਭਲਾ ਨਾ ਚੁੱਕਣਾ ਦਿੱਤੀ ਹੋਵੇ ਤੁਸੀਂ, ਇੱਕ ਦੀਆਂ ਦਸ ਦਸ ਲਾ ਕੇ ਦੱਸੀਆਂ ਹੋਣੀਆਂ ਵਾ ਉਹਨੂੰ ਵੀ ਆਹ ਹੋਇਆ ਤੇ ਉਹ ਹੋਇਆ।
ਨਹੀਂ, ਭਰਾ ਭਰਜਾਈਆਂ ਬਹੁਤਾ ਚਿਰ ਨਹੀਂ ਰੱਖਦੇ ਹੁੰਦੇ, ਇਹ ਆਪਣਾ ਘਰ ਹੀ ਕੰਮ ਆਉਣਾ ਵਾ।
ਮੇਰੇ ਭਰਾ ਭਰਜਾਈ ਰੱਖਦੇ ਆ, ਤੁਹਾਡੇ ਨਾਂ ਰੱਖਦੇ ਹੋਣਗੇ।
ਆਹੋ ਰੱਖਦੇ ਆ।
ਬਸ ਇਹੋ ਹੀ ਆ ਵੀ ਤੁਸੀਂ ਉਹਨੂੰ ਜਿਉਂ ਚੁੱਕਣਾ ਦਿੱਤੀ ਹੋਣੀ ਆ ਤੇ ਉਹ ਉਸੇ ਵੇਲੇ ਮੈਨੂੰ ਫੋਨ ਲਾ ਕੇ ਤੇ ਮੇਰੇ ਦੁਆਲੇ ਹੋ ਗਿਆ ਤੇ ਮੈਂ ਤੇ ਫਿਰ ਆਉਣਾ ਹੀ ਸੀ।
ਨਹੀਂ, ਇੱਥੇ ਤਾਂ ਇੰਨੀ ਜ਼ਬਾਨ ਚਲਾਉਂਦੀ ਹਾਂ, ਉਹਨੂੰ ਵੀ ਕਹਿ ਦਿੰਦੀ ਹਾਂ ਵੀ ਨਹੀਂ ਜਾਣਾ।
ਉਹ ਅਗਲਾ ਮੇਰੀਆਂ ਸੁਣਦਾ ਸੀ? ਜਦੋਂ ਤੁਸੀਂ ਉਹਦੇ ਕੰਨ ਹੀ ਇੰਨੇ ਭਰ ਛੱਡੇ ਸੀ, ਉਹਨੇ ਮੇਰੀਆਂ ਕਿੱਥੋਂ ਸੁਣਨੀਆਂ ਸੀਗੀਆਂ?
ਨਹੀਂ, ਉਹਨੂੰ ਨਹੀਂ ਪਤਾ ਵੀ ਆ ਤੀਜੇ ਦਿਨ ਝੋਲਾ ਚੁੱਕਦੀ ਆ ਤੇ ਚੱਲ ਪੇਕੇ, ਨਾ ਮੁੰਡੇ ਦੀ ਪੜ੍ਹਾਈ ਦਾ, ਨਾ ਮੁੰਡੇ ਵੱਲ ਵੇਖਣਾ ਵੀ ਰੋਟੀ ਖਾਧੀ ਕਿ ਨਹੀਂ ਖਾਧੀ। ਜਿਹੜੀਆਂ ਸਿਆਣੀਆਂ ਜਨਾਨੀਆਂ ਹੁੰਦੀਆਂ ਨਾ, ਉਹ ਏਦਾਂ ਨਹੀਂ ਕਰਦੀਆਂ, ਨਿੱਕੇ ਨਿੱਕੇ ਨਿਆਣੇ ਨੂੰ ਛੱਡ ਕੇ ਤੇ ਚੱਲ ਪੇਕੇ, ਘਰਾਂ ਵਿੱਚ ਸੌ ਗੱਲਾਂ ਹੋ ਜਾਂਦੀਆਂ ਵਾ।
ਜਾਣਾ ਕੋਈ ਨਹੀਂ ਚਾਹੁੰਦਾ ਘਰੋਂ, ਕੌਣ ਜਾਣਾ ਚਾਹੁੰਦਾ ਵਾ? ਪਰ ਤੁਸੀਂ ਇੱਥੇ ਟਿਕਣ ਦਓ ਤੇ ਫੇਰ ਹੀ ਮੈਂ ਟਿਕਾਂ। ਟਿਕਣ ਤੇ ਤੁਸੀਂ ਦਿੰਦੇ ਨਹੀਂ।
ਚੱਲ ਕੋਈ ਗੱਲ ਨਹੀਂ, ਹੁਣ ਚਾਅ ਲੱਥ ਗਿਆ ਨਾ, ਹੁਣ ਕਰ ਕੰਮ।
ਮੈਂ ਤੇ ਕਰਨਾ ਹੀ ਆ। ਆ ਵੇਖੋ ਹਾਂ ਪਹਿਲਾਂ ਆ ਘਰ ਵਾ ਕਿ ਕੀ ਤੁਸੀਂ ਬਣਾਇਆ ਪਹਿਲਾਂ? ਮੈਨੂੰ ਤੇ ਕਰਨਾ ਹੀ ਪੈਣਾ।
ਘਰ ਹੀ ਬਣਾਇਆ ਵਾ, ਬਾਹਰ ਮਿਸਤਰੀ ਲਾਏ ਵੇਖ, ਤੇਰੇ ਆਉਂਦੇ ਨੇ ਕਿੰਨਾ ਕੰਮ ਨਿਬੇੜ ਵੀ ਲਿਆ ਵਾ, ਵਿਹਲੀ ਨਹੀਂ ਬੈਠੀ ਰਹਿੰਦੀ।
ਤੇ ਮਿਸਤਰੀ ਤੇ ਆਪਣਾ ਕੰਮ ਕਰਨ ਡਏ ਆ ਤੇ ਤੁਸੀਂ ਆ ਜਿਹੜਾ ਫਿਰਨ ਜਾਂਦੇ ਨਹਾ ਜਾਂਦੇ ਤੇ ਇਹਨੂੰ ਤੇ ਸਵਾਰ ਲੈਂਦੇ ਮਾੜਾ ਮੋਟਾ।
ਨਹੀਂ, ਮਿਸਤਰੀ ਦੇ ਆਪਣਾ ਕੰਮ ਕਰਨ ਦੇ ਤੇ ਜਿਹੜੀ ਤਿੰਨ ਚਾਰ ਵਾਰਾਂ ਚਾਹ ਪੀਣੀ, ਰੋਟੀ ਖਾਣੀ ਆ, ਉਹ ਬਾਹਰੋਂ ਕੰਮ ਵਾਲੀ ਲਾਈ ਸੀ ਵੀ ਆਣ ਕੇ ਪਕਾ ਕੇ ਦੇ ਜਾਂਦੀ ਸੀ।
ਮੰਨਦੀ ਆ ਮੈਂ ਵੀ ਉਹਨਾਂ ਨੇ ਰੋਟੀ ਖਾਣੀ ਆ ਤੇ ਰੋਟੀ ਖਵਾਲ ਕੇ ਮੁੜ ਕੇ ਭਾਂਡਾ ਸੰਨਾ ਵੀ ਮਾਂਜਣਾ ਕਿ ਨਹੀਂ ਮਾਂਜਣਾ?
ਚੱਲ ਮਾਂਜ ਲੈ ਤੇ ਆਖਰ ਨਹੀਂ ਆ ਗਈ, ਮਾਂਜ ਮਾਂਜ।
ਆਹੋ, ਮਾਂਜਣਾ ਹੀ ਪੈਣਾ ਵਾ ਮੈਨੂੰ ਤੇ ਕਰਨਾ ਹੀ ਪੈਣਾ ਵਾ।
ਆਹੋ, ਆ ਗਈ ਆ ਫਿਰ ਕੇ ਤੇ ਕਿੱਡੀਆਂ ਗੱਲਾਂ ਆਉਣ ਡਈਆਂ ਤੈਨੂੰ।
ਇਹੋ ਤੇ ਇਹਦੀਆਂ ਕਰਤੂਤਾਂ ਮਾਰਦੀਆਂ ਬਸ। ਅਜੇ ਡੈਡੀ ਮੈਨੂੰ ਆਖਣ ਡਿਆ ਸੀ ਵੀ ਤੂੰ ਇਹਦਾ ਭੇਤ ਪਾ ਲਾ, ਭੇਤ ਮੈਂ ਇਹਦਾ ਸਵਾਹ ਪਾਵਾਂ ਦੱਸ? ਅਜੇ ਮੈਂ ਘਰ ਵੜੀ ਆ ਤੇ ਆਉਂਦਿਆਂ ਹੀ ਕਲੇਸ਼ ਪਾ ਕੇ ਤੇ ਬਹਿ ਵੀ ਗਈ ਏ। ਮੈਂ ਦੱਸ ਕੀ ਕਰਾਂ ਹੁਣ? ਫੇਰ ਉਹਦਾ ਫੋਨ ਆ ਜਾਊਗਾ ਤੇ ਉਹਨੂੰ ਡੈਪੂਗੀ ਚੁੱਕਣਾ ਦੇਣ। ਚੱਲ ਦਫਾ ਹੋਣ ਦੇ। ਨਹੀਂ ਨਾਲੇ ਮੈਂ ਤੇ ਇੱਥੇ ਕਦੀ ਵੀ ਨਹੀਂ ਸੀ ਆਉਣਾ, ਮੈਂ ਤਾਂ ਉਹ ਤੋਂ ਡਰਦੀ ਆਈ ਆ ਵੀ ਉਹ ਆਉਣ ਵਾਲਾ ਵਾ ਤੇ ਮੁੜ ਕੇ ਉਹਨੇ ਆ ਕੇ ਤੇ ਮੈਨੂੰ ਕਹਿਣਾ ਵਾ। ਕੋਈ ਗੱਲ ਨਹੀਂ, ਆਈ ਮੈਂ ਵੀ ਇਸੇ ਚਾਲ ਤੇ ਹੀ ਆ। ਆ ਲੈਣ ਦੇ ਇੱਕ ਵਾਰੀ ਉਹਨੂੰ ਘਰ, ਫੇਰ ਤੈਨੂੰ ਮੈਂ ਦੱਸੂਗੀ ਵੀ ਤੇਰੀ ਸੁਣਦਾ ਕਿ ਮੇਰੀ ਸੁਣਦਾ ਵਾ।
ਦਾਦੀ ਮੰਮਾ, ਮੰਮਾ ਤੁਸੀਂ ਆ ਗਏ?
ਲੈ ਮੇਰੇ ਪੁੱਤ ਨੂੰ ਪਤਾ ਨਹੀਂ ਲੱਗਾ ਮੈਂ ਆ ਗਈ ਆ।
ਮੰਮਾ ਯਾਰ ਬੜਾ
ਤੇ ਤੂੰ ਦਾਦੀ ਨੂੰ ਕਿਉਂ ਆਵਾਜ਼ਾਂ ਮਾਰਨ ਡਿਆ ਸੀ?
ਮੈਨੂੰ ਲੱਗਾ ਮੰਮਾ ਘਰੋਂ ਆਏ ਨੇ।
ਨਹੀਂ, ਆ ਗਈ ਆ ਮੈਂ। ਤੇਰਾ ਜੀ ਲੱਗ ਗਿਆ? ਹਾਂ।
ਮੈਂ ਤੇ ਰੋ ਰੋ ਕੇ ਕਹਿਣਾ ਨਾ ਦਾਦੂ ਨੂੰ, ਦਾਦੂ ਸਾਡੇ ਦਾਦੂ ਕਹਿੰਦਾ ਛੱਡ ਆਊਂ। ਦਾਦੀ ਕਹਿੰਦੀ ਹੁੰਦੀ ਸੀ ਨਹੀਂ ਛੱਡ ਕੇ ਆਉਣਾ, ਬੈਠਾ ਰਹਿ ਇੱਥੇ ਚੁੱਪ ਕਰਕੇ, ਟਾਈਮ ਹੈ ਨਹੀਂ ਸਾਡੇ ਕੋਲ।
ਤੈਨੂੰ ਦਬਕੇ ਮਾਰਦੀ ਹੁੰਦੀ ਸੀ? ਚੱਲ ਕੋਈ ਗੱਲ ਨਹੀਂ, ਚੱਲ ਕੋਈ ਨਹੀਂ, ਏਦਾਂ ਨਾ ਕਰ। ਹੁਣ ਨਾ ਤੈਨੂੰ ਮੈਂ ਇੱਕ ਗੱਲ ਦੱਸਾਂ, ਹੁਣ ਪਾਪਾ ਨੇ ਵੀ ਆ ਜਾਣਾ ਵਾ।
ਸੱਚੀ?
ਆਹੋ।
ਕਿੱਦਣ?
ਆ ਜਾਣਾ ਵਾ ਉਹਨੇ ਵੀ। ਤੇ ਤੂੰ ਹੁਣ ਐਨ ਨਾ ਵਧੀਆ ਬਣ ਕੇ ਰਿਹਾ ਕਰ, ਚੰਗਾ। ਤੇ ਜਿਹੜੀ ਦਾਦੀ ਇਦਾਂ ਗੱਲਾਂ ਕਰਦੀ ਰਹੀ ਹੈ ਨਾ, ਉਹ ਸਾਰੀਆਂ ਪਾਪਾ ਨੂੰ ਦੱਸਣੀਆਂ ਹੀ ਆ।
ਠੀਕ ਆ।
ਚੰਗਾ, ਪਾਪਾ ਨੂੰ ਸਾਰੀਆਂ ਗੱਲਾਂ ਦੱਸਣੀਆਂ ਵੀ ਮੈਨੂੰ ਦਾਦੀ ਇਦਾਂ ਕਹਿੰਦੇ ਹੁੰਦੇ ਸੀ, ਉਦਾਂ ਕਹਿੰਦੇ ਹੁੰਦੇ ਸੀ। ਚੰਗਾ, ਸਾਰਾ ਹੁਣ ਦੱਸਣਾ ਅਸੀਂ।
ਹੂੰ।
ਵੇਖੀ, ਦਾਦੀ ਦੀਆਂ ਸਾਰੀਆਂ ਸ਼ਿਕਾਇਤਾਂ ਪਾਪਾ ਨੂੰ ਲਾਉਣੀਆਂ ਵਾ।
ਠੀਕ ਆ।
ਤੇ ਮੇਰੇ ਪੁੱਤ ਨੂੰ ਰੋਟੀ ਮਿਲਦੀ ਰਹੀ?
ਕਿੱਥੋਂ, ਤਿੰਨ ਚਾਰ ਦਿਨਾਂ ਦੀ ਸਬਜ਼ੀ ਦੇ ਦਿੰਦੀ ਹੁੰਦੀ ਦਾਦੀ। ਜਦੋਂ ਕਿਤੇ ਜਾਂਦੇ ਮੈਨੂੰ ਛੱਡ ਕੇ ਨਾ ਜਾਇਆ ਕਰੋ, ਲੈ ਕੇ ਜਾਇਆ ਕਰੋ।
ਪੁੱਤ ਮੈਂ ਕੀ ਕਰਾਂ, ਮੈਂ ਕਿਹੜਾ ਜਾਣਾ ਚਾਹੁੰਦੀ ਸੀ। ਜਿਹੜੀ ਤੇਰੀ ਦਾਦੀ ਹੈ ਨਾ, ਉਦੋਂ ਉਹਨੇ ਕਲੇਸ਼ ਹੀ ਇੰਨਾ ਪਾਇਆ ਸੀਗਾ ਤੇ ਮੈਂ ਫਿਰ ਤੇਰੇ ਮਗਰੋਂ ਹੀ ਚਲ ਗਈ।
ਤੇ ਮੈਨੂੰ ਸਕੂਲੋਂ ਲੈ ਜਾਂਦੇ ਉੱਥੋਂ ਹੀ।
ਪੁੱਤ ਮੈਂ ਤਾਂ ਸੜੀ ਬਲੀ ਫਿਰ ਚਲ ਗਈ। ਮੈਂ ਕਿਹਾ ਆਪੇ ਨਾਲੇ ਸਾਂਭੂਗੀ ਤੇ ਨਾਲੇ ਇਹਨੂੰ ਪਤਾ ਲੱਗੂਗਾ ਵੀ ਕਿੱਦਾਂ ਸਾਂਭਣਾ ਵਾ। ਤੇ ਚੱਲ ਕੋਈ ਨਹੀਂ, ਹੁਣ ਨਹੀਂ ਮੈਂ ਜਾਣਾ, ਹੁਣ ਪਾਪਾ ਨੇ ਆ ਜਾਣਾ ਵਾ ਨਾ, ਹੁਣ ਨਹੀਂ ਮੈਂ ਕਿਤੇ ਵੀ ਜਾਣਾ, ਹੁਣ ਨਾ ਤੂੰ ਫਿਕਰ ਕਰ।
ਹਾਂਜੀ।
ਤੇ ਤੂੰ ਦੱਸ ਮੈਨੂੰ ਕੀ ਖਾਣਾ ਵਾ?
ਮੈਨੂੰ ਨੀ ਪਤਾ, ਜੋ ਬਣਾਉਣਾ ਬਣਾ ਲਓ।
ਨਹੀਂ, ਜੋ ਖਾਣਾ ਵਾ ਨਾ ਦੱਸ ਦੇ, ਮੈਂ ਉਹ ਬਣਾ ਲਿਆਉਣੀ ਆਪਣੇ ਪੁੱਤ ਲਈ।
ਮੈਨੂੰ ਮੈਗੀ ਬਣਾ ਦਿਓ।
ਚੱਲ ਕੋਈ ਨਹੀਂ, ਮੈਂ ਬਣਾ ਕੇ ਲਿਆ ਕੇ ਦਿੰਨੀ, ਤੂੰ ਇੱਥੇ ਬਹਿ ਮੇਰਾ ਪੁੱਤ, ਚੰਗਾ।
ਹੁਣ ਵੇਖ ਲਾ।
ਕੋਈ ਨਹੀਂ, ਵੇਖ ਲਾ।
ਚੱਲ ਚੰਗਾ, ਮੰਮਾ ਵੀ ਆ ਗਏ ਆ ਤੇ ਮੇਰਾ ਜੀਅ ਨਹੀਂ ਲੱਗਦਾ ਹੁੰਦਾ ਏ।
ਤੁਸੀਂ ਕੀ ਵੇਖਣ ਡਏ ਜੇ?
ਵੇਖਣ ਕੀ ਡਿਆ ਵਾਂ, ਮੈਂ ਵੇਖਣ ਡਿਆ ਵੀ ਖਰਚਾ ਬੜਾ ਹੋ ਗਿਆ ਵਾ।
ਚੱਲ ਕੋਈ ਗੱਲ ਨਹੀਂ, ਘਰ ਦੇ ਕੰਮ ਤੇ ਇਦਾਂ ਖਰਚਾ ਲਾ ਕੇ ਹੀ ਹੁੰਦੇ ਆ। ਆ ਵੇਖੋ ਗੇਟ ਲੱਗ ਗਿਆ ਵਾ, ਹੁਣ ਸੋਹਣਾ ਲੱਗਣ ਡਿਆ ਪਿਆ ਵਾ।
ਆ ਪਹਿਲੇ ਗਟਰ ਸੀ ਤੇ ਉਹ ਖਰਾਬ ਹੋ ਗਏ ਤੇ ਆ ਫੇਰ ਹੁਣ ਨਵੇਂ ਪਟਾਉਣੇ ਪਏ ਆ।
ਗੱਲ ਪਤਾ ਕੀ ਆ, ਜਦੋਂ ਮਿਸਤਰੀ ਲੱਗ ਜਾਣ ਨਾ, ਜੇ ਪੰਜਾਹ ਹਜ਼ਾਰ ਦਾ ਖਰਚਾ ਕਹੀਏ ਨਾ ਤਾਂ ਲੱਖ ਰੁਪਈਆ ਲੱਗ ਜਾਂਦਾ ਵਾ।
ਗੱਲ ਤੇ ਰਮਨ ਤੇਰੀ ਸਹੀ ਆ।
ਚੱਲ ਹੁਣ ਇਹ ਆ ਵੀ ਸਾਰਾ ਕਵਰ ਹੋ ਗਿਆ, ਕੋਈ ਫਿਕਰ ਨੀ ਗਾ ਹੈਗਾ।
ਆਹੋ ਇਹ ਤਾਂ ਹੈ।
ਪਰ ਇੱਕ ਗੱਲ ਵਾ, ਤੁਹਾਡੀ ਨੂੰਹ ਨੂੰ ਕੋਈ ਲੱਥੀ ਚੜੀ ਯਾਦ ਨੀ ਗੀ। ਉਹਨੂੰ ਨਹੀਂ ਪਤਾ ਵੀ ਮੇਰਾ ਕਰਕੇ ਘਰ ਬਣ ਡਿਆ, ਮੇਰਾ ਘਰ ਹੀ ਆ। ਆ ਹੁਣ ਪੈਸੇ ਹੀ ਲੱਗਣ ਡਏ ਆ।
ਉਹ ਮੇਰੀ ਗੱਲ ਸੁਣੋ, ਉਦਾਂ ਦੀ ਡਈ ਤੇ ਹੈ ਰੋਟੀ ਪਾਣੀ ਪਕਾਉਣੋਂ, ਕੀ ਕਰੇ?
ਤੇ ਪਕਾਉਣਾ ਹੀ ਆ, ਸਾਨ ਕਰਨਾ ਵਾ, ਘਰ ਬਾਹਰ ਇਹਦਾ ਹੀ ਆ।
ਪਰ ਰਮਨ ਇਦਾਂ ਦੀਆਂ ਗੱਲਾਂ ਨਾ ਕਰਿਆ ਕਰ। ਬੰਦਾ ਕੰਮ ਕਾਰ ਕਰਦਿਆਂ ਵੀ ਫੇਰ ਤੂੰ ਆਖੇ ਰੌਲਾ ਪਏ ਵੀ ਉਹ ਕਰਦੀ ਕੱਖ ਨਹੀਂ, ਤੇ ਫੇਰ ਤੇ ਉਹਨੇ ਬਹਿਣਾ ਹੀ ਆ।
ਦੱਸ, ਜਿਹੜਾ ਪੇਕੇ ਲੜ ਕੇ ਗਈ ਤੇ ਮਗਰੋਂ ਮੈਂ ਕਰਦੀ ਰਹੀ ਹਾਂ, ਉਹਦਾ ਕੋਈ ਨਾਂ ਨਹੀਂ।
ਉਹਦਾ ਵੀ ਨਾਂ ਹੈਗਾ ਵਾ, ਉਹਦਾ ਕਿਉਂ ਨਹੀਂ ਆ?
ਇੱਕ ਗੱਲ ਨਾਲੇ ਹੋਰ ਵਾ, ਮੇਰਾ ਇਰਾਦਾ ਇਹ ਬਣ ਡਿਆ ਵਾ ਵੀ ਚੱਲ ਆ ਗੇਟ ਤੇ ਲਾ ਹੀ ਲਿਆ ਵਾ, ਗਟਰ ਵੀ ਹੁਣ ਤੇ ਉਹ ਬਾਹਰ ਵਾ, ਉੱਥੋਂ ਪੈਸੇ ਪਾਉਣ ਡਿਆ ਵਾ, ਅਸੀਂ ਕੰਮ ਕਰਾਈ ਜਾਂਦੇ ਆ। ਜੇ ਇੱਥੇ ਆ ਗਿਆ ਨਾ ਤੇ ਜਿੰਨੇ ਪੈਸੇ ਲੈ ਕੇ ਆਇਆ ਨਾ, ਸਪਣੀ ਬਣ ਕੇ ਇਹਨੇ ਬਹਿ ਜਾਣਾ ਉੱਤੇ, ਫੇਰ ਨਹੀਂ ਜੇ ਇਹਨੇ ਪੱਲਾ ਫੜਾਉਣਾ ਸਾਨੂੰ।
ਉਹ ਨਹੀਂ ਰਮਨ, ਉਹ ਤੇ ਮੈਂ ਜਿੰਨੇ ਪੈਸੇ ਉਹਨੂੰ ਕਹਿੰਦਾ ਵਿਚਾਰਾ ਪਾਈ ਜਾਂਦਾ ਵਾ, ਹੋਰ ਕੀ ਕਰੇ ਉਹ?
ਉਹ ਵਿਚਾਰਾ ਉਹਨਾਂ ਚਿਰ ਹੀ ਪਾਉਂਦਾ ਵਾ ਨਾ ਜਿੰਨਾ ਚਿਰ ਉੱਥੇ ਆ, ਜਦੋਂ ਇੱਥੇ ਆ ਗਿਆ ਨਾ ਫੇਰ ਨਹੀਂ ਤੁਹਾਨੂੰ ਪੈਸਾ ਕੋਈ ਵੀ ਦੇਣਾ।
ਉਹ ਚੱਲ ਉਦੋਂ ਉਹਨੂੰ ਘਰ ਬਾਰ ਬਣ ਜਾਣਾ ਵਾ, ਸਾਰਾ ਕੰਮ ਹੋ ਜਾਣਾ ਵਾ।
ਚੱਲ ਬਣ ਗਿਆ ਕਿ ਆ ਮਿੱਟੀ ਮੁੱਟੀ ਚਕਾ ਕੇ ਆ ਇੱਥੇ ਪਵਾ ਪੂ ਕੇ ਤੇ ਕਰਾਓ ਇੱਥੇ ਵਧੀਆ, ਤੇ ਚੱਲ ਕੰਮ ਮੁੱਕੇ। ਆ ਖਲਾਰਾ ਜਿਹਾ ਜਿਹੜਾ ਨਾ ਬੜਾ ਬੁਰਾ ਲੱਗਦਾ ਵਾ, ਪੈਰਾਂ ਦੇ ਨਾਲ ਸਾਰੀ ਰੇਤ ਅੰਦਰ ਜਾਣ ਡਈ ਆ, ਬੜਾ ਜੀ ਕਾਲਾ ਆਉਣ ਡਿਆ ਜੀ।
ਓਏ ਆਉਣ ਤੇ ਡਿਆ ਵਾ, ਚਲੋ ਕੋਈ ਨਹੀਂ, ਦੋ ਚਾਰ ਦਿਨ ਹੋਰ ਵਾ, ਹੋ ਜਾਣਾ ਸਾਫ ਸੂਫ।
ਚੱਲ ਕੋਈ ਗੱਲ ਨਹੀਂ। ਤੇ ਮਿਸਤਰੀ ਕੀ ਆਂਦੇ ਆ, ਕਿੰਨੇ ਕੁ ਦਿਨ ਲੱਗਣੇ ਗੇਟ ਖੁੱਲਣ ਨੂੰ?
ਰਮਨ ਨੂੰ ਪੰਜ ਸੱਤ ਦਿਨ ਲੱਗ ਹੀ ਜਾਣੇ ਆ।
ਅੱਛਾ, ਚੱਲ ਇਹ ਆ ਵੀ ਗੇਟ ਸੋਹਣਾ ਬਣਿਆ ਵਾ ਤੇ ਰੰਗ ਰੁੰਗ ਨਾਲ ਹੀ ਕਰਵਾ ਦਿਓ।
ਓਏ ਆਹ ਖੁੱਲਦਾ ਵਾ ਨਾ ਤੇ ਨਾਲ ਹੀ ਰੰਗ ਕਰਵਾ ਦਿੰਦੇ ਇਹਨੂੰ।
ਹਾਂ, ਆਹ ਮੁੜ ਕੇ ਰਹਿੰਦਾ ਰਹਿੰਦਾ ਰਹਿ ਜਾਣਾ ਤੇ ਜੰਗਾਲ ਜਿਹਾ ਨਾ ਲੱਗ ਜੇ ਇਹਨੂੰ।
ਆ ਮੈਂ ਤਾਂ ਹੀ ਕਹਿਣ ਡਿਆ ਵਾ। ਚਲ ਆ ਰਮਨ, ਤੈਨੂੰ ਬਾਹਰੋਂ ਵੀ ਵਿਖਾਲਾਂ ਵੀ ਕਿੱਦਾਂ ਦਾ ਵਾ ਗੇਟ।
ਚਲੋ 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 ਵੇਨੇ।